ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਜਿਵੇਂ PSPCL ALM, PSPCL ਅਪ੍ਰੈਂਟਿਸਸ਼ਿਪ, PSPCL grade 2, PSPCL test mechanic ਜਾਂ ਹੋਰ ਕਿਸੇ ਵੀ ਟੈਕਨੀਕਲ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਬੇਸਿਕ MCQ ਲੈ ਕੇ ਆਇਆ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹੋ ਤਾਂ ਇੱਕ 200 ਰੁਪਏ ਦੇ ਵਿੱਚ ਇੱਕ ਆਫਰ ਚੱਲ ਰਿਹਾ ਹੈ ਜੀ, ਜਿਸ ਦੇ ਵਿੱਚ ਤੁਹਾਨੂੰ 1000 ਤੋਂ 1200 ਦੇ ਕਰੀਬ MCQ ਮਿਲਣਗੇ ਜੀ। ਟੌਪ ਦੇ MCQ ਹੋਣਗੇ ਜੀ, ਬੇਸਿਕ MCQ ਹੋਣਗੇ, ਵਿਦ ਆਨਸਰ ਹੋਣਗੇ ਜੀ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ 96461 15144, ਇਸ ਨੰਬਰ ਤੇ ਓਨਲੀ 200 ਰੁਪਏ ਸੈਂਡ ਕਰਕੇ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਹੈ। ਤੁਰੰਤ ਤੁਹਾਨੂੰ PDF ਸਾਰੀਆਂ ਮਿਲ ਜਾਣਗੀਆਂ ਜੀ। ਜੇਕਰ ਤੁਸੀਂ ਸਾਡੇ ਅਫੀਸ਼ੀਅਲ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਹੇਠ ਦਿੱਤਿਆਂ ਵਿੱਚੋਂ ਕਿਹੜਾ ਟਰਾਂਸਫਾਰਮਰ ਵਿੱਚ ਨਹੀਂ ਬਦਲਦਾ? ਕਿਸ ਵਿੱਚ ਨਹੀਂ ਬਦਲਦਾ? ਕਰੰਟ, ਵੋਲਟੇਜ, ਫ੍ਰੀਕੁਐਂਸੀ ਜਾਂ ਆਲ ਆਫ the above, ਉੱਪਰ ਵਾਲੇ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਫ੍ਰੀਕੁਐਂਸੀ ਨਹੀਂ ਬਦਲਦਾ। ਆਪਸ਼ਨ ਸੀ ਇਸ ਦਾ ਰਾਈਟ ਆਨਸਰ ਹੈ ਜੀ। ਟਰਾਂਸਫਾਰਮਰ ਫ੍ਰੀਕੁਐਂਸੀ ਨਹੀਂ ਬਦਲਦਾ, ਕਿਉਂਕਿ ਆਪਣੀ ਇੰਡੀਆ ਦੀ ਫ੍ਰੀਕੁਐਂਸੀ ਜਿਹੜੀ ਹੈ ਉਹ 50 ਹਰਟਜ਼ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 2। ਜਦੋਂ ਟਰਾਂਸਫਾਰਮਰ ਵਿੱਚ ਊਰਜਾ ਨੂੰ ਪ੍ਰਾਇਮਰੀ ਤੋਂ ਸੈਕੰਡਰੀ ਤੱਕ ਪਹੁੰਚਾਇਆ ਜਾਂਦਾ ਹੈ। ਹਾਂਜੀ ਦੋਸਤੋ, ਤਾਂ ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਇੱਕ ਬਿਲਕੁਲ ਰਾਈਟ ਹੈ ਜੀ, ਉਹ ਕਿਹੜੀ ਹੈ ਜੀ? ਹਾਂਜੀ, ਆਪਦੇ ਦਿਮਾਗ ਦੇ ਵਿੱਚ, ਮਾਈਂਡ ਵਿੱਚ ਗੈਸ ਜ਼ਰੂਰ ਕਰਨਾ ਜੀ, ਕਿਹੜਾ ਇਸ ਦਾ ਆਨਸਰ ਸਹੀ ਹੋ ਸਕਦਾ ਜੀ, ਤਾਂ ਜੋ ਤੁਹਾਨੂੰ ਸਹੀ ਤਰੀਕੇ ਨਾਲ ਯਾਦ ਹੋ ਸਕਣ ਜੀ। ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ by the flux. Option C ਇਸ ਦਾ ਰਾਈਟ ਆਨਸਰ ਹੈ ਜੀ। ਚਲੋ ਜੀ, ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 3। ਇੱਕ ਟਰਾਂਸਫਾਰਮਰ ਕੋਰ ਨੂੰ ਲੈਮੀਨੇਟ ਕੀਤਾ ਜਾਂਦਾ ਹੈ ਕਿਉਂਕਿ, ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਹਿਸਟੋਰਸਿਸ ਦੇ ਨੁਕਸਾਨ ਨੂੰ ਘਟਾਉਣ ਲਈ, ਐਡੀ ਮੌਜੂਦਾ ਘਾਟੇ ਨੂੰ ਘਟਾਓ, ਤਾਂਬੇ ਦੇ ਨੁਕਸਾਨ ਨੂੰ ਘਟਾਓ, ਉਪਰੋਕਤ ਸਾਰੇ ਨੁਕਸਾਨ ਨੂੰ ਘਟਾਓ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਐਡੀ ਮੌਜੂਦਾ ਘਾਟੇ ਨੂੰ ਘਟਾਓ। ਆਪਸ਼ਨ ਐੜਾ ਇਸ ਦਾ ਦੋਸਤੋ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ, ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 4। ਇੱਕ ਨਿਰਧਾਰਿਤ ਕਰਨ ਲਈ ਟਰਾਂਸਫਾਰਮਰ ਤੇ ਕੋਈ ਲੋਡ ਨਹੀਂ ਕੀਤਾ ਜਾਂਦਾ। ਨਿਰਧਾਰਿਤ ਕਰਨ ਲਈ ਟਰਾਂਸਫਾਰਮਰ ਤੇ ਕੋਈ ਲੋਡ ਨਹੀਂ ਕੀਤਾ ਜਾਂਦਾ। ਪਿੱਤਲ ਦਾ ਨੁਕਸਾਨ, ਚੁੰਬਕੀ ਮੌਜੂਦਾ, ਚੁੰਬਕੀ ਮੌਜੂਦਾ ਅਤੇ ਨੁਕਸਾਨ, ਟਰਾਂਸਫਾਰਮਰ ਦੀ ਕੁਸ਼ਲਤਾ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਚੁੰਬਕੀ ਮੌਜੂਦਾ ਅਤੇ ਨੁਕਸਾਨ। ਆਪਸ਼ਨ ਈਡੀ ਇਸ ਦਾ ਦੋਸਤੋ ਰਾਈਟ ਆਨਸਰ ਹੈ ਜੀ। ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀ, ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ ਜੀ। ਵੀਡੀਓ ਨੂੰ ਲਾਈਕ ਕਰ ਦਿਓ ਐਂਡ ਆਪਣੇ ਦੋਸਤਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਜਾਂ ਕੋਈ ਵੀ ਜਾਣਕਾਰੀ ਅਪਲੋਡ ਕਰੀਏ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਤੇ ਤੁਹਾਨੂੰ ਮਿਲੇ ਜੀ। ਠੀਕ ਹੈ ਦੋਸਤੋ, ਚਲੋ ਜੀ, ਨੈਕਸਟ ਕੁਐਸਚਨ ਚੱਲਦੇ ਹਾਂ ਜੀ। ਕੁਐਸਚਨ ਨੰਬਰ ਹੈ 5। ਕਹਿ ਰਿਹਾ ਹੈ ਪਾਵਰ ਟਰਾਂਸਫਾਰਮਰ ਦੀ ਕੁਸ਼ਲਤਾ ਇਸ ਕਰਮ ਹੈ ਜੀ, ਕਿਸ ਕਰਮ ਹੈ ਜੀ? 100%, 98%, 50% ਜਾਂ 25%? ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ 98%। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ, ਨੈਕਸਟ ਕੁਐਸਚਨ ਤੇ ਜੀ।
ਕੁਐਸਚਨ ਨੰਬਰ ਹੈ 6, ਟਰਾਂਸਫਾਰਮਰ ਵਿੱਚ ਨਿਮਨਲਿਖਤ ਵਾਈਂਡਿੰਗ ਨੂੰ ਵਧੇਰੇ ਕ੍ਰਾਸ ਸੈਕਸ਼ਨਲ ਖੇਤਰ ਮਿਲਿਆ ਹੈ। ਘੱਟ ਵੋਲਟੇਜ ਵਾਈਂਡਿੰਗ, ਉੱਚ ਵੋਲਟੇਜ ਵਾਈਂਡਿੰਗ, ਪ੍ਰਾਇਮਰੀ ਵਾਈਂਡਿੰਗ ਜਾਂ ਸੈਕੰਡਰੀ ਵਾਈਂਡਿੰਗ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਉੱਚ ਵੋਲਟੇਜ ਵਾਈਂਡਿੰਗ, ਆਪਸ਼ਨ ਐੜਾ ਜੋ ਕਿ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਕੁਐਸਚਨ ਨੰਬਰ ਹੈ 7, ਇੱਕ ਟਰਾਂਸਫਾਰਮਰ ਬਦਲਦਾ ਹੈ, ਕੀ ਬਦਲਦਾ ਹੈ ਜੀ? ਅੱਗੇ ਉਸਨੇ ਕਿਹਾ ਸੀ ਟਰਾਂਸਫਾਰਮਰ ਨਹੀਂ ਬਦਲਦਾ, ਉਹ ਤਾਂ ਫ੍ਰੀਕੁਐਂਸੀ ਨਹੀਂ ਬਦਲਦਾ ਜੀ। ਠੀਕ ਹੈ ਜੀ, ਤਾਂ ਹੁਣ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਪਾਵਰ ਟਰਾਂਸਫਾਰਮਰ ਨਹੀਂ ਬਦਲਦਾ, ਪਾਵਰ ਜਿੰਨੀ ਵੀ ਹੋਗੀ ਉਨੀ ਹੀ ਰਹਿੰਦੀ ਹੈ ਜੀ। ਆਪਸ਼ਨ ਸੀ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 8, ਪੋਲ ਉੱਪਰ ਕੰਡਾ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਸ਼ੁਰੂ ਕਰਨੀ ਚਾਹੀਦੀ ਹੈ? ਜਿਵੇਂ ਆਪਣੇ ਕੋਲ RCC ਦਾ ਪੋਲ ਹੈ ਜੀ, ਜੋ ਆਪਣੇ ਖੰਭੇ ਲੱਗੇ ਹੁੰਦੇ ਹਨ ਜੀ। ਠੀਕ ਹੈ ਜੀ, ਇਸ ਉਹ ਕਹਿ ਰਿਹਾ ਪੋਲ ਉੱਪਰ ਕੰਡਾ ਤਾਰ, ਪਹਿਲਾਂ ਵੇਲੇ ਨਾ ਕੰਡਾ ਤਾਰ ਵੀ ਕਰਦੇ ਸੀ, ਹੁਣ ਵੀ ਕਰਦੇ ਨੇ ਜੀ, ਇੱਥੇ ਕਰਕੇ ਨਾ ਕੰਡਾ ਤਾਰ ਕਰ ਦਿੰਦੇ ਨੇ ਜੀ। ਪੋਲ ਨੂੰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੇ ਸ਼ੁਰੂ ਕਰਨੀ ਚਾਹੀਦੀ ਹੈ? ਇੱਥੋਂ ਆਹ ਧਰਤੀ ਹੋ ਗਈ ਆਪਣੀ ਜੀ, ਕਿੰਨੀ ਉਚਾਈ ਤੇ ਕਰਨੀ ਚਾਹੀਦੀ ਹੈ ਜੀ? ਉਚਾਈ ਦੱਸੋ। ਹਾਂਜੀ ਦੋਸਤੋ, 1 ਮੀਟਰ, 2 ਮੀਟਰ, 3 ਮੀਟਰ ਜਾਂ 4 ਮੀਟਰ। ਦੋਸਤੋ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ 3 ਮੀਟਰ, ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 9, ਕਹਿ ਰਿਹਾ ਡਿਸਟ੍ਰੀਬਿਊਸ਼ਨ ਲਾਈਨਾਂ ਤੋਂ ਗਾਰਡ ਕਿਉਂ ਲਗਾਏ ਜਾਂਦੇ ਹਨ? ਗਾਰਡਿੰਗ, ਜਿਵੇਂ ਇੱਕ ਆ ਪੋਲ ਹੋ ਗਿਆ ਜੀ, ਇੱਕ ਆ ਪੋਲ ਹੋ ਗਿਆ ਜੀ।
ਆ ਆਪਣੀ ਹੋ ਗਈ ਜੀ ਡਿਸਟ੍ਰੀਬਿਊਸ਼ਨ ਲਾਈਨ, ਠੀਕ ਹੈ ਜੀ, ਇਹ ਤਾਰਾਂ ਪਾਈਆਂ ਹੋਈਆਂ ਨੇ ਜੀ। ਉਹ ਕਹਿ ਰਿਹਾ ਗਾਰਡ, ਗਾਰਡ ਕਿਉਂ ਲਗਾਏ ਜਾਂਦੇ ਹਨ? ਠੀਕ ਹੈ ਜੀ, ਗਾਰਡਿੰਗ ਕਿਉਂ ਕੀਤੀ ਜਾਂਦੀ ਹੈ? ਗਾਰਡਿੰਗ ਹੋ ਗਈ ਆਹ ਵਾਲੀ, ਥੱਲੇ ਇੱਕ ਆਪਾਂ ਜੋ ਕਿ GXL ਦੀ ਤਾਰ ਦੇ ਨਾਲ ਗਾਰਡਿੰਗ ਕਰ ਦਿੰਦੇ ਆ ਜੀ, ਤਾਂ ਜੋ ਉੱਤੋਂ ਤਾਰ ਥੱਲੇ ਡਿੱਗੇ ਨਾ। ਜਾਨੀ ਮਾਲੀ ਨੁਕਸਾਨ ਤੋਂ ਬਚਾਉਣ ਲਈ, ਕੰਡਕਟਰ ਦੀ ਮਕੈਨੀਕਲ ਤਾਕਤ ਵਧਾਉਣ ਲਈ, ਇਨਸੂਲੇਸ਼ਨ ਵਧਾਉਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਜਾਨੀ ਮਾਲੀ ਨੁਕਸਾਨ ਤੋਂ ਬਚਾਉਣ ਲਈ। ਮੰਨ ਕੇ ਚਲੋ ਵੀ ਆਪਣੇ ਕੋਲ ਥੱਲੋਂ ਰੋਡ ਕ੍ਰਾਸ ਹੈ ਜੀ, ਜਾਂ ਕੋਈ ਵੀ ਜਿੱਥੇ ਆਵਾਜਾਈ ਦੇ ਸਾਧਨ ਹੁੰਦੇ ਹਨ ਜੀ, ਉਦੋਂ ਬ੍ਰੇਕਡਾਊਨ ਹੋਵੇ, ਤਾਰ ਟੁੱਟੇ ਤਾਂ ਸਿੱਧਾ ਥੱਲੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਸਕਦਾ, ਇਸ ਲਈ ਗਾਰਡਿੰਗ ਲਾਉਂਦੇ ਹਨ। ਇੱਥੇ ਸਿੱਧਾ ਟਿਕ ਜਾਏਗੀ ਗਾਰਡਿੰਗ ਤੇ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਸਿਸਟਮ ਦਾ ਪਾਵਰ ਫੈਕਟਰ ਫੇਜ਼ ਅੰਤਰ ਵਿੱਚ ਕਿਸ ਤਰ੍ਹਾਂ ਦਰਸਾਇਆ ਜਾਂਦਾ ਹੈ? ਸਿਸਟਮ ਦਾ ਪਾਵਰ ਫੈਕਟਰ ਫੇਜ਼ ਅੰਤਰ ਵਿੱਚ ਕਿਸ ਤਰ੍ਹਾਂ ਦਰਸਾਇਆ ਜਾਂਦਾ ਹੈ? ਕੌਸ, ਸਾਈਨ ਜਾਂ ਟੈਨ ਜਾਂ ਸੈਕਿੰਡ? ਤਾਂ ਸਿਸਟਮ ਦਾ ਪਾਵਰ ਫੈਕਟਰ ਕੌਸ ਫਾਈ ਦੇ ਨਾਲ ਦਰਸਾਇਆ ਜਾਂਦਾ ਹੈ। ਜਦੋਂ ਵੀ ਤੁਸੀਂ ਆਪਣਾ ਐਨਰਜੀ ਮੀਟਰ, ਜਿਹੜੇ ਆਪਣੇ ਘਰ ਦੇ ਬਾਹਰ ਮੀਟਰ ਲੱਗੇ ਹੁੰਦੇ ਐਨਰਜੀ ਮੀਟਰ, ਜਾਂ ਤੁਸੀਂ ਕਿਸੇ ਸਬ ਸਟੇਸ਼ਨ ਜਾਓ, ਸਰਕਟ ਬ੍ਰੇਕਰ, ਉੱਥੇ ਜੋ ਪਾਵਰ ਫੈਕਟਰ ਦੀ ਇੰਡੀਕੇਸ਼ਨ ਹੁੰਦੀ ਹੈ ਉਹ ਹੁੰਦੀ ਹੈ ਜੀ ਕੌਸ ਫਾਈ, ਕੌਸ ਫਾਈ ਲਿਖਿਆ ਹੁੰਦਾ ਜੀ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਸੋ ਦੋਸਤੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ, ਵੀਡੀਓ ਨੂੰ ਲਾਈਕ ਕਰ ਦੇਣਾ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। PDF ਲਈ 96461 15144 ਇਸ ਨੰਬਰ ਤੇ ਸਾਨੂੰ ਓਨਲੀ 200 ਰੁਪਏ ਗੂਗਲ ਪੇ ਆਫਰ ਚੱਲ ਰਿਹਾ ਹੈ ਜੀ। ਜੇਕਰ ਤੁਸੀਂ ਸਾਨੂੰ 200 ਰੁਪਏ ਕਰਦੇ ਹੋ ਤਾਂ ਤੁਹਾਨੂੰ 1000 ਤੋਂ 1200 ਦੇ ਕਰੀਬ MCQ, basic MCQ, top ਦੇ MCQ with answer ਮਿਲਣਗੇ ਜੀ। ਸੋ ਇੱਕ ਵਾਰ ਜ਼ਰੂਰ ਲਓ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.